ਦਿੱਲੀ ਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕੇ। ਜੇ ਕੋਈ ਹੈਗਾ ਹੈ, ਤਾਂ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਭਾਈ ਅੰਮ੍ਰਿਤਪਾਲ ਸਿੰਘ। ਇਸੇ ਕਰਕੇ ਨਾਲ ਚੱਲੇ ਆ ਵੀ ਆਪਾਂ ਨੂੰ ਹੁਣ ਜਿਹੜੀ ਲੋੜ ਹੈ, ਕਿਸੇ ਗਟਸ ਵਾਲੇ ਬੰਦੇ ਦੀ ਲੋੜ ਹੈ। ਐਵੇਂ ਚੂੰ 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 ਕਰਨ ਵਾਲੇ ਲੀਡਰ ਜਿਹੜੇ ਦਿੱਲੀ 'ਚ ਜਾ ਕੇ ਜਿਹਨਾਂ ਦੀ ਜ਼ੁਬਾਨ ਨਹੀਂ ਖੁੱਲ੍ਹਦੀ, ਜਿਹੜੇ ਦਿੱਲੀ ਦੇ ਕਹਿਣ ਤੇ ਆਪਦੇ ਕਿਸਾਨਾਂ ਨੂੰ ਵੀ ਡਾਂਗਾਂ ਮਾਰ ਮਾਰ ਕੇ ਸੜਕਾਂ ਤੋਂ ਚੁੱਕ ਸਕਦੇ ਆ, ਆਪਦੇ CRPF ਦੀਆਂ ਬਟਾਲੀਅਨਾਂ ਮੰਗਾ ਕੇ ਉੱਥੋਂ ਦਿੱਲੀ ਤੋਂ ਤੇ ਆਪਦੇ ਨੌਜਵਾਨਾਂ ਨੂੰ ਅਸਾਮ ਵਿੱਚ ਭੇਜ ਸਕਦੇ ਆ। ਪੰਜਾਬ ਦੇ ਵਿੱਚ ਜਿੱਡੇ ਵੱਡੇ ਕੋਈ ਤੁਸੀਂ ਲਾ ਲਓ ਵੀ ਕੋਈ ਕਿਸੇ ਨੂੰ ਪੈਸਾ ਧੇਲਾ ਨਹੀਂ ਵੰਡਿਆ, ਕੋਈ ਸ਼ਰਾਬ ਨਹੀਂ ਵੰਡੀ, ਪਰ ਇਹ ਸਾਰਾ ਕੁਝ ਹੋਇਆ ਕਿਉਂ? ਕਿਉਂਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਸੀ ਸਿਰ ਤੇ। ਇੱਥੇ ਕੋਈ ਖੇਤਰੀ ਧਿਰ ਨਹੀਂ ਹੁੰਦੀ। ਖੇਤਰੀ ਧਿਰ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਇੱਥੇ ਹੈਗੀ ਸੀ, ਜਿਹੜੀ ਹੁਣ ਤੋਂ ਤੁਹਾਨੂੰ ਪਤਾ ਹੀ ਹੈ ਜੋ ਉਹਨਾਂ ਦਾ ਚੱਲ ਰਿਹਾ ਹੈ ਵੀ ਕਿਵੇਂ ਉਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਜਿਨ੍ਹਾਂ ਨੇ ਗਲੀਆਂ 'ਚ ਰੋਲਿਆ, ਉਹਨਾਂ ਨੂੰ ਬਚਾਇਆ ਹੈ ਇਹਨਾਂ। ਜਿੰਨਾ ਡੇਰਾ ਆ ਜਿਹੜਾ ਹੈਗਾ ਸਰਸੇ ਵਾਲਾ ਗੁਰਮੀਤ ਰਾਮ ਰਹੀਮ ਤੇ ਜਿੰਨੇ ਚੇਲੇ ਸੀ ਚੱਲੇ ਨੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਕਰਕੇ ਵੀ, ਬਾਈ ਦੀਪ ਸਿੱਧੂ ਕਰਕੇ ਵੀ। ਇੱਕੋ ਹੀ ਚੀਜ਼ ਹੈ, ਅਸੀਂ ਕਹਿ ਸਕਦੇ ਹਾਂ ਸਾਡੇ ਆਗੂਆਂ ਕੋਲੇ ਕਿਹੜੀ ਚੀਜ਼ ਹੈ, ਉਹ ਹੈਗਾ ਇੱਕ ਚੰਗਾ ਇਖਲਾਕ। ਕੋਈ ਗਲਤ ਕੰਮ ਕਰਦਾ ਸੀ ਉਹ ਛੱਡੇ। ਤਾਂ ਸਰਕਾਰਾਂ ਨੂੰ ਇਹੀ ਚੀਜ਼ਾਂ ਚੁੱਭਦੀਆਂ ਵੀ ਇਹ ਜਿਹੜੇ ਆਪਦੇ ਸਹੀ ਮਾਰਗ ਤੇ ਚੱਲ ਕਿਉਂ ਪਏ। ਤੇ ਇਸੇ ਕਰਕੇ ਜਦੋਂ ਆਪਣੀਆਂ ਚੋਣਾਂ ਆਈਆਂ 2024 ਵਾਲੀਆਂ, ਤਾਂ ਉਦੋਂ ਪੰਜਾਬ ਦੇ ਆਵਾਮ ਨੇ ਹੁਕਮ ਲਾਇਆ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁਣ ਤੁਸੀਂ ਲਾ ਲਓ ਕਿੰਨਾ ਜ਼ਿਆਦਾ ਪਹਿਲਾਂ ਮੀਡੀਆ 'ਚ ਗੱਲ ਨਸ਼ਰ ਹੋ ਗਈ।